ਅੱਜ ਕਹਿ ਕੋਈ ਕੰਮ ਕੁੰਮ ਵਾਲੀ ਆਈ ਨਹੀਂ, ਆਉਣਾ ਸੀ ਬੰਤੋਂ ਨੇ, ਕੰਜਰ ਦੀ ਨੇ ਆਈ ਨਹੀਂ ਹੈ ਚੱਕਰ। ਓਏ ਐ ਨਹੀਂ ਪਤਾ ਇੱਥੇ ਆਉਂਦੀ ਹੋਵੇ। ਹਾਂ, ਕਿਹੜੀ ਭੇਜਤੀ ਕਾਮਲੀ ਜੀ ਸੌਰੀ ਮਨ ਤੋਂ ਤਾਂ ਆਈ ਨਹੀਂ, ਤਾਂ ਹੋਰ ਹੀ ਭੇਜਤੀ ਪੋਤੀ ਆਪਦੀ, ਮੈਨੂੰ ਲੱਗਦਾ ਸਿੱਧਰੀ ਹੈ ਤਾਂ।
ਬਾਬਾ ਬਾਬਾ ਸਤਿ ਸ੍ਰੀ ਅਕਾਲ।
ਓਏ ਓਏ ਬਹਿ ਜਾ ਸੌਰੀਏ। ਓਏ ਮੈਂ ਤੈਨੂੰ ਓਏ ਮੰਜਾ ਤਾਂ ਪੋਲੀ ਏ, ਉਹੀ ਗੱਲ ਐ।
ਆ ਬਹਿ ਗਈ। ਬਾਬਾ ਮੰਜਾ ਕਿੰਨਾ ਪੋਲਾ ਹੈ ਨਾ ਤੇਰਾ। ਹਮ, ਬਾਬਾ ਤੂੰ ਕਿੰਨਾ ਸੋਹਣਾ ਹੋ ਗਿਆ ਹੁਣ।
ਓਏ ਸੋਹਣੀ ਹੁੰਦੇ ਆ ਸੌਰੀਏ ਤਾਂ।
ਬਾਬਾ ਉਹ ਸੀ ਅਹ ਮੇਰੀ ਨਾ ਦਾਦੀ ਬਿਮਾਰ ਆ, ਉਹ ਬੰਤੋ ਦਾਦੀ।
ਓਏ ਅੱਛਾ।
ਹਾਂ, ਉਹ ਮੈਨੂੰ ਕਹਿੰਦੀ ਆ ਖੇਤ ਤੂੰ ਬਾਬੇ ਦੇ ਕੰਮ ਕਰਿਆ, ਜਿਹੜਾ ਜਿਹੜਾ ਕੰਮ ਜਿਵੇਂ ਜਿਵੇਂ ਕਹੂਗਾ ਉਵੇਂ ਉਵੇਂ ਕਰਦੀ। ਹੁਣ ਤੂੰ ਮੈਨੂੰ ਐ ਦੱਸ ਵੀ ਮੈਂ ਕਿਵੇਂ ਕਿਵੇਂ ਕੰਮ ਕਰਨਾ ਕਿਹੜਾ।
ਓਏ ਮੈਂ ਓਏ ਤੈਨੂੰ ਦੱਸਦਾ ਮੈਂ ਪਹਿਲਾਂ, ਮੇਰੀ ਗੱਲ ਸੁਣ।
ਹੂੰ
ਤੂੰ ਪਹਿਲਾਂ ਵਿਆਹੀ ਸੀ?
ਹਾਂ, ਵਿਆਹ ਹੋ ਗਿਆ ਸੀ ਮੇਰਾ। ਆ ਬਾਬਾ ਬਾਬਾ ਉਹ ਤਾਂ ਲੁੱਚਾ ਸੀਗਾ ਪ੍ਰਾਹੁਣਾ ਮੇਰਾ, ਉਹ ਤਾਂ ਲੁੱਚੀਆਂ।
ਅੱਛਾ, ਫਿਰ ਉੱਥੇ ਕੀ ਬਣਿਆ? ਲੁੱਚਾ ਕਿਵੇਂ?
ਲੈ ਤੈਨੂੰ ਐ ਪਤਾ ਵਾ, ਨਾਲੇ ਤਾਂ ਉਹ ਰੋਟੀ ਮੇਰੇ ਨਾਲ ਖਾਂਦਾ ਹੁੰਦਾ ਸੀ, ਜਿਹੜੀ ਕੋਲੀ 'ਚ ਮੈਂ ਖਾਂਦੀ ਉਸੇ 'ਚ ਹੀ ਉਹ ਖਾਂਦਾ।
ਹਾਂ,
ਫੇਰ ਨਾ ਉਦੋਂ ਬਾਅਦ ਰਾਤ ਨੂੰ ਨਾ ਲੁੱਚੀਆਂ ਗੱਲਾਂ ਕਰਦਾ ਸੀ ਮੇਰੇ ਨਾਲ ਉਹ।
ਅੱਛਾ ਸੋਹਣੀਏ।
ਹਾਂ, ਮੈਨੂੰ ਕਹਿੰਦਾ ਬੁੱਗੀ ਦੇ ਦੇ ਮੈਨੂੰ, ਐਂ ਕਹਿੰਦਾ ਹੁੰਦਾ, ਲੁੱਚਾ ਸੀ।
ਓਏ ਸੋਹਣੀਏ, ਫਿਰ ਤੂੰ ਬੁੱਗੀ ਦੇ ਦਿਆ ਕਰਦੀ।
ਲੈ ਬਾਬਾ, ਹਾਂ ਮੈਂ ਤਾਂ ਕਦੇ ਆਪਦੇ ਜਦੋਂ ਸ- ਸਕੂਲ 'ਚ ਪੜ੍ਹਦੀ ਹੁੰਦੀ ਸੀ ਨਾ, ਕਾਲਜ 'ਚ ਜਾਂਦੀ ਸੀ ਸਹੇਲੀਆਂ ਨਾਲ, ਮੇਰੀਆਂ ਸਹੇਲੀਆਂ ਨਾ ਸਾਰਿਆਂ ਨੂੰ ਬੁੱਗੀਆਂ ਦੇ ਦਿੰਦੇ ਸੀ ਮੁੰਡਿਆਂ ਨੂੰ, ਮੈਂ ਤਾਂ ਕਦੇ ਉਹਨਾਂ ਨੂੰ ਵੀ ਬੁੱਗੀ ਨੀ ਦਿੱਤੀ, ਮੈਂ ਐ ਹੱਥ ਵੀ ਨੀ ਲਾਉਣ ਦਿੰਦੀ ਹੁੰਦੀ ਸੀ। ਹੈਂ ਹਾਂ, ਉਹਨੇ ਵੀ ਮੈਨੂੰ ਕਿਹਾ ਸੀ ਮੇਰੇ ਦੋਸਤ ਨੇ, ਕਹਿੰਦਾ ਕਿਸੇ ਨੂੰ ਬੁੱਗੀ ਦੇਣੀ ਨੀ ਚਾਹੀਦੀ, ਲੁੱਚੀਆਂ ਗੱਲਾਂ ਹੁੰਦੀਆਂ ਇਹ।
ਅੱਛਾ। ਓਏ ਸੋਹਣਿਆ, ਕੈਲੇ ਤਾਂ ਜਮੀ ਪਾਗਲ ਐ, ਨਾ ਤੈਨੂੰ ਬੁੱਗੀ ਦਾ ਪਤਾ ਹੈ, ਕਹਿੰਦੀ ਬੁੱਗੀ ਲੈਂਦਾ ਸੀ।
ਹਾਂ ਆ ਬਾਬਾ ਅਹ ਹਨਾ ਉਹ ਕਹਿੰਦੀ ਸੀ ਕਿ ਮੈਂ ਮੇਰੀ ਦਾਦੀ ਨੇ ਮੈਨੂੰ ਕਹਿ ਕੇ ਭੇਜਿਆ, ਕਹਿੰਦੀ ਜਿਹੜਾ ਜਿਹੜਾ ਕੰਮ ਕਹੂਗਾ ਕੈਲਾ ਬਾਬਾ, ਕਹਿੰਦੀ ਉਹ ਕੰਮ ਕਰਿਆ ਈ, ਜਿਹੜਾ ਵੀ ਕੰਮ ਕਹੇਗਾ ਮੈਂ ਉਹੀ ਕੰਮ ਕਰਕੇ ਜਾਊਂਗੀ ਤੇਰਾ, ਚੰਗਾ।
ਓਏ ਠੀਕ ਐ ਸੋਹਣੀਏ।
ਹਾਂ, ਮੈਂ ਜਦੋਂ ਮੇਰੀ ਦਾਦੀ ਐਂ ਕਹਿੰਦੀ ਹੁੰਦੀ ਨੇ ਵੀ ਆਹ ਕੰਮ ਕਰਦੇ, ਮੈਂ ਉਹ ਵੀ ਕਰ ਦਿੰਦੀ ਹੁੰਦੀ ਆ। ਜੇ ਦਾ ਮੇਰੀ ਦਾਦੀ ਕਹਦੇ ਵੀ ਐਂ ਨੀ ਐਂ ਕਰਨਾ, ਮੈਂ ਉਹ ਵੀ ਕਰਦੀ ਹੁੰਦੀ ਆ।
ਓਏ ਸਾਰਾ ਕੰਮ ਕੈਲਾ ਸਮਝਾ ਦੂੰ ਤੈਨੂੰ, ਅੰਦਰ ਵਗ ਜਾ, ਇੱਥੇ ਝਾੜੂ ਲਾ ਦੇ ਝਾੜੂ।
ਚੰਗਾ, ਅੰਦਰ ਝਾੜੂ ਲਾ ਦਾਂ?
ਹਾਂ।
ਆ ਝਾੜੂ ਅਹ ਕਿਵੇਂ ਲਾਉਂਗੀ?
ਓਏ ਓਏ ਕਿਵੇਂ ਲਾਉਂਦੇ ਹੁੰਦੇ ਆ, ਹੱਥਾਂ ਨਾਲ ਲਾਏਂਗੀ, ਹੋਰ ਕਿਵੇਂ ਲਾਏਂਗੀ?
ਆਹ ਉਹ ਨਹੀਂ ਬਾਬਾ, ਮੈਨੂੰ ਭੁੱਖ ਲੱਗੀ ਪਈ ਆ ਹਜੇ, ਪਹਿਲਾਂ ਮੈਨੂੰ ਕੁਛ ਖਾਣ ਨੂੰ ਦੇ ਦੇ।
ਓਏ ਉੱਥੋਂ ਅੰਦਰੋਂ ਖਾ ਲਈ, ਨਾਲੇ ਚਾਹ ਬਣਾ ਲਈ। ਉਹੀ ਕਹਿੰਦੇ ਆ ਸਿੱਧਰੀ ਐ ਜਮੀ ਸਹੀ ਐ ਕਹਿੰਦੇ ਗੱਲ।
ਹੈਂ, ਮੈਨੂੰ ਭੁੱਖ ਬਾਹਲੀ ਲੱਗੀ ਆ। ਦੇਖੀ ਐ ਨਾ ਮੇਰੀ ਦਾਦੀ ਜੀ ਨੇ ਤੜਕੇ ਪਹਿਲਾਂ ਮੈਨੂੰ ਘਰੇ ਕੰਮ ਕਰਨ ਲਾ ਲਿਆ, ਫਿਰ ਮੈਨੂੰ ਇੱਧਰ ਭੇਜਤਾ। ਐ ਨਹੀਂ ਹੈਗਾ ਵੀ ਨਾ ਵੀ ਪਹਿਲਾਂ ਮੈਨੂੰ ਕੁਛ ਖਾਣ ਨੂੰ ਦੇ ਦੇ।
ਓਏ ਚੰਗਾ, ਤੂੰ ਤੇ ਖਾ ਲੈ ਜਾ ਕੇ, ਮੇਰੇ ਸਰਾਣੇ ਕਿਉਂ ਬੈਠੀ ਐ ਹੁਣ?
ਮੈਨੂੰ ਕੀ ਪਤਾ ਕਿੱਥੇ ਖਾਣ ਨੂੰ ਪਿਆ ਹੁਣ।
ਓਏ ਆਏ ਮੁੜ ਜੀ ਰਸੋਈ ਇੱਧਰ।
ਰਸੋਈ ਚ?
ਹਾਂ।
ਅੱਛਾ, ਆ ਫਿਰ ਫਿਰ ਮੇਰੀ ਦਾਦੀ ਨੇ ਤਾਂ ਐ ਕਿਹਾ ਸੀਗਾ, ਕਹਿੰਦੀ ਜਿਹੜਾ ਕੰਮ ਕਹੂਗਾ ਕੈਲਾ ਬਾਬਾ ਉਹ ਕਰਦੀ ਤੂੰ।
ਓਏ ਕੰਮ ਮੈਂ ਤੈਨੂੰ ਦੱਸੂਗਾ, ਤੂੰ ਚਾਹ ਪਾਣੀ ਪੀ ਲੈ, ਨਾਲੇ ਕੰਮ ਕਰ ਲੈ, ਪੋਚੇ ਕੱਪੇ ਲਾ ਲੈ।
ਪੋਚੇ ਤਾਂ ਮੈਂ ਲਾ ਦੂੰਗੀ, ਕੱਪੇ ਕੀ ਹੁੰਦੇ ਆ?
ਕੱਪੇ ਤੈਨੂੰ ਬਾਅਦ ਚ ਦੱਸਾਂਗੇ, ਸਮਝਾਵਾਂਗਾ ਕੈਲੇ ਨੂੰ ਫੋਨ ਆ ਗਿਆ।
ਅੱਛਾ ਅ, ਬਾਬਾ ਮੇਰੀ ਦਾਦੀ ਦਾ ਫੋਨ ਹੋਊਗਾ ਹਨਾ, ਮੇਰੀ ਦਾਦੀ ਦਾ ਹੀ ਹੋਊਗਾ।
ਓਏ ਸੌਰੀ, ਲੈ ਗੱਲ ਕਰ ਤੇਰੀ ਦਾਦੀ ਦੇ, ਕਦੇ ਬਾਗੀ ਉਹ ਫਿਕਰ ਕਰਦੀ ਹੂੰ ਸੌਰੀ।
ਹਾਂ, ਮੈਂ ਕੀ ਗੱਲ ਕਰਨੀ ਆ? ਹੈ ਹਾਂ, ਆ ਦੇ ਹਨਾ, ਦੋ ਸਾਤਿਆਂ ਵਾਲਾ ਮੇਰੀ ਦਾਦੀ ਦਾ ਨੰਬਰ ਹੀ ਆ।
ਓਏ ਹਾਂ, ਵੀਹ ਸਾਤੇ ਤਾਂ ਨਹੀਂ, ਦੋ ਸਾਤੇ।
ਹਾਂ, ਇੱਕ ਮਿੰਟ ਇੱਕ ਮਿੰਟ, ਮੈਨੂੰ ਗੱਲ ਕਰ ਲੈਂਦੇ। ਹੈਲੋ, ਹਾਂ ਦਾਦੀ, ਮੈਂ ਆ ਗਈ ਸੀ ਕੈਲੇ ਬਾਬੇ ਕੋਲੇ। ਹਾਂ, ਆ ਮੈਂ ਕੋਲੇ ਬੈਠੀ ਆਂ ਇਹਦੇ।
ਓਏ
ਦੇਖਿਓ ਤਾਂ ਆਪ ਨੀ ਖਾਣ ਨੂੰ ਕੁਛ ਦਿੰਦਾ।
ਓਏ ਦੇਵਾਂਗੇ ਸੌਰੀ, ਹੁਣ ਕੋਈ ਲੱਗੀ ਪਈ ਆ।
ਹਾਂ, ਆ ਤੂੰ ਐਂ ਕਰ, ਐਂ ਕਰ ਦਾਦੀ, ਤੂੰ ਰੋਟੀ ਬਣਾ ਕੇ ਰੱਖ ਲੈ। ਹਾਂ, ਫਿਰ ਕੀ ਹੋ ਗਿਆ ਜੇ ਬਿਮਾਰ ਆ? ਉਹੀ ਕਰੀ ਜਾਂਦੀ ਰਹਿੰਦੀ ਆ ਕਿ ਢੰਗ ਜੇ ਤੂੰ ਤਾਂ। ਮੈਂ ਤਾਂ ਸਾਰਾ ਕੰਮ ਕਰਾਈ ਜਾਂਦੀ ਰਹਿੰਦੀ ਹੈਗੀ। ਮੈਨੂੰ ਨੀ ਪਤਾ ਹੈਗਾ, ਰੋਟੀ ਬਣਾ ਕੇ ਦੇਈ ਮੈਨੂੰ। ਕੋਈ ਨਾ, ਜਿਹੜਾ ਕੁਛ ਕਹੂਗਾ ਕੈਲਾ ਬਾਬਾ ਮੈਂ ਕਰ ਆਉਂਗੀ। ਆਹੋ, ਇਹ ਤਾਂ ਪੋਚੇ ਕੱਪੇ ਕਹੀ ਜਾਂਦਾ, ਕੱਪੇ ਕੀ ਹੁੰਦੇ ਹੈਗੇ ਫਿਰ? ਅੱਛਾ ਕੱਪੜੇ, ਅੱਛਾ ਅੱਛਾ, ਹਾਂ ਕੋਈ ਨਾ ਧੋ ਦੂੰਗੀ, ਧੋ ਦੂੰਗੀ, ਕੋਈ ਨੀ। ਛੜੇ ਜਿਹਾ ਚਾਦਰ ਇਹਦਾ ਤਾਂ ਚੰਗਾ। ਮੈਂ
<laughs> ਹੋ ਗਈ ਗੱਲ।
ਹੋ ਗਈ। ਹੁਣ ਦੱਸ ਦੇ ਬਾਬਾ, ਚਾਹ ਪੀਣੀ ਆ ਮੈਂ।
ਓਏ ਚਾਹ ਕਰ ਲੈ ਇੱਥੇ ਜਾ ਕੇ।
ਇੱਥੇ ਜਾ ਕੇ ਐ ਇੱਥੇ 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 ਐਂ ਕਰਕੇ ਐਂ ਕਰਕੇ ਇੱਥੇ ਇੱਥੇ, ਹੋਰ ਕਿੱਧਰ ਨੂੰ ਜਾਵਾਂ?
ਓਏ ਸੌਰੀ, ਆਏ ਮੁੜ ਜਾ, ਆਏ ਮੁੜ ਜਾ ਸੌਰੀ।
ਐ ਯੂ ਐ ਐ ਐ ਐ ਐ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ।
ਜਮੀ ਮੀਡਾ ਕੰਜਰ ਦਾ, ਜਮੀ ਨੀ ਅਕਲ। ਉਹ ਕੰਜਰ ਦੀ ਬਣ ਤੋਂ ਆ ਜਾਂਦੀ, ਕੋਈ ਸ਼ਹਿਰ ਦੇ ਪਿਆਰ ਪਿਆਰ ਦੀਆਂ ਗੱਲਾਂ ਕਰ ਲਾਂਦੇ। ਚੱਲ ਮੇਰੀ ਗੱਲ ਸੁਣ, ਇਹ ਵੀ ਉਹਦੀ ਪੋਤੀ ਐ ਕੰਜਰ ਦਿਆਂ, ਨਾਲੇ ਤਾਂ ਇਹਨੂੰ ਸਿਖਾ ਦਾਂਗੇ ਕੰਮ ਕਰਨਾ, ਨਾਲੇ ਇਹਦੇ ਨਾਲ ਹੀ ਕਰ ਲਾਂਗੇ ਕੰਮ, ਨਾਲੇ ਇਹਨੂੰ ਦਾ ਦੱਸ ਦਾਂਗੇ ਵੀ ਐਂ ਐਂ ਕਰਦੇ ਹੁੰਦੇ ਐ, ਇਹਨੂੰ ਕਿਹੜਾ ਪਤਾ ਲੱਗਣਾ। ਐਂ ਕਰਨਾ ਪਊਗਾ ਕਹਿ ਲਿਆ। ਉਹ ਕੰਜਰ ਦੀ ਉਹ ਰੌਲਾ ਵੀ ਨਾ ਪਾਉਂਦੇ, ਸਿੱਧਰੀ ਹੈਗੀ, ਰੌਲਾ ਕਿੱਥੇ ਪਾਉਂਗੀ? ਪਹਿਲਾਂ ਹੱਥ ਧਰਾਂਗੇ, ਫੇਰ ਕੰਮ ਕਰਾਂਗੇ।
ਬਾਬਾ
ਓਏ ਹਾਂ ਸੌਰੀਏ, ਇਹਨੇ ਦਿਮਾਗ, ਓਏ ਦਿਮਾਗ ਖਾ ਲਿਆ ਕਹਿਲੇ ਦਾ ਕੰਜਰ।
ਬਾਬਾ ਬਾਬਾ, ਉਹ ਚਾਹ ਤਾਂ ਮੈਂ ਧਰਤੀ, ਉਹ ਚਿੱਟੇ ਡੱਬੇ 'ਚ ਖੰਡ ਸੀਗੀ ਨਾ, ਹਾਂ ਉਹ ਮੈਂ ਚਾਹ ਧਰਤੀ।
ਹਾਂ ਓਏ ਹਾਂ, ਓਏ ਆ ਜਾ।
ਹੁਣ ਆ ਜਾ, ਤੂੰ ਮੈਨੂੰ ਐ ਦੱਸ ਦੇ ਵੀ ਮੈਂ ਕੀ ਕਰਨਾ। ਬਾਬਾ ਤੂੰ ਵੀ ਕਮਲਾ ਗਾ?
ਓਏ ਮੈਂ ਸੋਹਣੀ ਕਮਲਾ ਕਿੱਥੋਂ ਕਮਲਾ?
ਬਾਬਾ ਮੈਂ ਕਮਲੀ ਆ ਕੋਈ?
ਓਏ ਤੂੰ ਤਾਂ ਬਾਹਲੀ ਸਿਆਣੀ ਐ।
ਹਾਂ ਦੇਖੀ, ਮੇਰੇ ਦਾਦੀ ਕਹਿੰਦੀ ਹੁੰਦੀ ਨਾ ਕਮਲੀ ਆ। ਨਾਲੇ ਜਿੱਥੇ ਮੈਂ ਵਿਆਹ ਕਰਕੇ ਗਈ ਸੀ ਨਾ, ਮੇਰੇ ਘਰ ਵਾਲਾ ਮੈਨੂੰ ਕਹਿੰਦਾ ਤੂੰ ਤਾਂ ਕਹਿੰਦਾ ਕਮਲੀ ਹੈਗੀ। ਮੈਂ ਕਮਲੀ ਆ ਫੇਰ ਹਨਾ?
ਨਾ ਤੂੰ ਤਾਂ ਸਿਆਣੀ ਐ, ਬਾਹਲੀ ਸੋਹਣੀ ਐ।
ਮੈਂ ਕਿੰਨੀ ਸੋਹਣੀ ਸੋਹਣੀ ਵੀ ਆ ਹਨਾ ਮੈਂ। ਹਾਂ, ਐ ਕਦੇ ਨੀ ਉਹ ਕਹਿੰਦਾ ਸੀਗਾ।
ਆ ਜਾ।
ਹਾਂ ਬਾਬਾ, ਅੱਲਾ ਹੋ ਕੇ ਕਰਾਂ ਅ, ਝਾੜੂ ਕਹਿੰਦਾ ਸੀ ਤੂੰ ਝਾੜੂ ਦੇ ਦੇ ਮੈਨੂੰ, ਫਿਰ ਮੈਂ ਝਾੜੂ ਲਾ ਦਿੰਨੀ ਆ।
ਝਾੜੂ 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 ਕਿੱਥੇ ਸੌਰੀ? ਓਏ ਦੇ ਨਾ ਨਾ ਇੱਥੇ ਪਿਆ ਹੂੰ।
ਆ ਉਰੇ ਲਾ ਦੂੰਗੀ ਝਾੜੂ, ਉਹ ਉੱਥੇ ਪਿਆ।
ਆਹ, ਕਿੱਧਰ ਸਿੱਟਿਆ ਈ?
ਮੈਨੂੰ ਕੀ ਪਤਾ ਬਾਬਾ, ਮੈਂ ਤਾਂ ਚਾਹ ਧਰਦੀ ਸੀ।
ਓਏ ਜਮੀ ਸਿੱਧਰੀ ਐ, ਚਾਹ ਨਹੀਂ ਸੀ।
ਲੈ ਸਿੱਧਰਾ ਜਿਹਾ ਬਾਬਾ ਹੈਗਾ, ਇਹਨੂੰ ਐ ਨਹੀਂ ਪਤਾ ਹੈਗਾ ਵੀ ਮੇਰਾ ਝਾੜੂ ਕਿੱਥੇ ਹੈਗਾ।
ਓਏ ਆ ਪਿਆ ਬਣ ਤੂੰ ਆਉਂਦੀ ਹੁੰਦੀ ਸੀ, ਤੂੰ ਤਾਂ ਅੱਜ ਆਈ ਐ।
ਹੈ ਹੂੰ ਹਾਂ ਫਿਰ ਅ, ਮੇਰੀ ਦਾਦੀ ਕਹਿੰਦੀ ਸੀਗੀ, ਕਹਿੰਦੀ ਉਹ ਤਾਂ ਆਪ ਕਹਿੰਦੀ ਕਮਲਾ ਜਿਹਾ ਹੀ ਹੈਗਾ।
ਓਏ ਲੈ ਫੜ ਝਾੜੂ।
ਕੀ ਹੈਂ, ਫੜਾ ਲੈ।
ਓਏ ਫੜ ਲੈ, ਪ- ਸਿੱਧਾ ਪਾਸਾ ਤਾਂ ਫੜ ਲੈ ਝਾੜੂ ਦਾ।
ਸਿੱਧਾ ਆ ਝਾੜੂ ਸਿੱਧਾ ਹੀ ਆ।
ਓਏ ਕੰਜੀਆਂ ਦੇ ਐ ਫੜੀ ਦੇ, ਐ ਲਾਈ ਲੈ ਫੜ।
ਐ ਅੱਛਾ ਐ ਐ ਆ ਬਾਬਾ ਚੁੰਨੀ ਡਿੱਗ ਗਈ।
ਓਏ ਹਾਏ ਮੇਰਾ ਸ਼ੇਰ। ਓਏ ਤੂੰ ਵੀ ਨਿੱਘੀ ਇੰਨੀ ਐ।
ਆ ਬਾਬਾ ਚੁੰਨੀ ਡਿ- ਆ, ਮੇਰੀ ਦਾਦੀ ਨੇ ਕਿਹਾ ਸੀਗਾ, ਕਹਿੰਦੀ ਬਾਬੇ ਸਾਹਮਣੇ।
ਓਏ ਚਾਹ ਤਾਂ ਨਹੀਂ ਮੱਚ ਗਈ?
ਹੈਂ ਹਾਂ, ਆ ਲੈ ਭੁੱਲ ਗਈ। ਆ ਤੂੰ ਝਾੜੂ ਲਾ ਬਾਬਾ।
ਓਏ ਓਏ ਸੌਰੀ ਜਮੀ ਸਿੱਧਰੀ ਐ, ਬਣਤੋਂ ਦੀ ਗੱਲ ਸਹੀ ਐ। ਤਾਈ ਤਾਂ ਕੰਜਰ ਦੇ ਨੇ ਉਹਨੇ ਨੀ ਰੱਖੀ, ਨਾ ਤੈਨੂੰ ਬੁੱਗੀ ਦਾ ਪਤਾ ਹੈ, ਨਾ ਕਾਸੇ ਦਾ ਹੋਰ ਪਤਾ ਹੈ। ਅੱਜ ਹੁਣ ਕੈਲੇ ਨੂੰ ਸਿਖਾਉਣੀ ਪਊ, ਕੀ ਪਤਾ ਕੈਲਿਆ ਆਪਣੀ ਰਹਿ ਜੇ। ਨਹੀਂ ਕਰਨਾ ਪਊ ਕੈਲਿਆ, ਮੈਂ ਦੁਸ਼ਮਣ ਇੱਥੇ ਬਹਿ ਜਾਣਾ।
ਆ ਬਾਬਾ ਬਾਬਾ ਸੁੰਬਰਤਾ।
ਓਏ ਕਿਹੜਾ ਸੰਭਰਤਾ ਲਈ?
ਹਾਂ ਲੈ ਬਾਬਾ, ਅ, ਉਰੇ ਉਰੇ ਬਹਿ ਜਾ, ਲੈ ਫੜ ਫੜੀ।
ਓਏ ਬਹਿ ਜਾਣੀ ਐ।
ਲੈ ਲੈ ਚਾਹ ਤਾਂ ਫੜ ਲੈ, ਤੱਤੀ ਆ।
ਓਏ ਫੜ ਲੈ।
ਹਾਂ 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 ਬਾਬਾ ਕਿੰਨਾ ਵਧੀਆ ਸੁੰਬਰਿਆ ਤੂੰ, ਸਾਫ਼ ਸਾਫ਼ ਕਰਤਾ ਹਨਾ।
ਹਾਂ। ਓਏ ਸਾਂਪ ਤਾਂ ਹੋ ਗਿਆ।
ਹਾਂ ਬਾਬਾ ਚਾਹ ਪੀ ਕੇ ਦੱਸ ਕਿਹੋ ਜਿਹੀ ਬਣੀ ਹੈ। ਹੂੰ ਬਾਬਾ ਮੂੰਹ ਮੱਚ ਗਿਆ, ਉਹ ਕਮਲਾ ਜਾ ਹੋਵੇ, ਫੂਕ ਮਾਰ ਲਾ।
ਓਏ ਸੌਰੀਏ, ਓਏ ਤੈਨੂੰ ਕੀ ਬਣਤੋ ਨੀ, ਇਹਨੂੰ ਜੰਮਣ ਲੱਗੀ ਸੀ ਨੀ ਬਣਤੋ।
ਤੱਤੀ ਚਾਹ ਪੀ ਗਿਆ ਤੂੰ। ਹੂੰ, ਫੂਕ ਮਾਰ ਕੇ ਪੀਂਦੇ ਹੁੰਦੇ ਆ, ਤੂੰ ਤਾਂ ਕਮਲਾ ਜਮੀ।
ਇਹ ਜਮੀ ਸਿੱਧਰੀ ਐ, ਨੂਣ ਹੀ ਨੂਣ ਪਾਤਾ, ਪਾਉਣੀ ਤਾਂ ਖੰਡ ਸੀ। ਓਏ ਕੰਜਰ ਦਿਓ, ਓਏ ਇਹ ਜੇ ਤੋਂ ਕੀ ਕਰ ਕੀ ਕਰਾਉਂਗਾ ਤੈਥੋਂ ਡੋਲਾ ਕੋਈ ਹੁਣ।
ਗੰਦੀ ਹੈ। ਹਮ, ਤੈਨੂੰ ਮੈਂ ਪੁੱਛਿਆ ਤਾਂ ਹੈਗਾ ਵੀ ਮੈਂ ਕਿਹਾ ਉਹ ਡੱਬੇ 'ਚ ਚਿੱਟਾ ਜਿਹਾ ਜੇ ਤੂੰ ਕਹਿੰਦਾ ਖੰਡ ਆ।
ਓਏ ਡੱਬੇ 'ਚ ਤਾਂ ਬਾਹਲਾ ਕੁਛ ਪਏ ਨੇ, ਚਿੱਟਾ ਦਾ ਹੋਰ ਵੀ ਪਿਆ ਸਮਾਨ।
ਫਿਰ ਤੂੰ ਮੈਨੂੰ ਐ ਕਿਹਾ ਸੀ ਖੰਡ ਆ, ਮੈਂ ਉਹੀ ਪਾਤੀ ਮੁੱਠੀ ਭਰ ਕੇ।
ਓਏ ਚਾਹ ਹੁਣ ਮੇਰੀ ਗੱਲ ਸੁਣ, ਤੈਨੂੰ ਕਿ ਉਹ ਤੋਂ ਖੰਡ ਖਵਾ ਦਾਂ ਨਾ, ਆ ਜਾ ਤੈਨੂੰ ਦਾਦ।
ਕੌੜਾ ਕੌੜਾ ਮੂੰਹ ਹੋ ਗਿਆ। ਹਾਂ ਮੈਂ ਨਹੀਂ ਜਾ, ਬਹਿ ਜਾ ਹੁਣ ਇੱਥੇ ਹੀ।
ਓਏ ਸੌਰੀਏ, ਮੈਨੂੰ ਕਿ ਸਿੱਟੀ ਜਾਂਦੀ ਐ, ਮੇਰੇ ਗੋਡੇ ਦੁਖਦੇ ਐ।
ਮੈਂ ਕੀ ਹੋ ਗਿਆ ਨਾ ਤੂੰ ਝਾੜੂ ਲਾਇਆ ਹਜੇ ਤੱਕ।
ਓਏ ਝਾੜੂ ਤੂੰ ਕੀ ਕਰਾਉਣਾ ਐ? ਤੈਨੂੰ ਕੰਮ ਸਿਖਾਉਣਾ ਮੈਂ।
ਹਾਂ ਦੇਖੋ ਮੈਨੂੰ ਕੋਈ ਵੀ ਕੰਮ ਨਹੀਂ ਸਿਖਾਉਂਦਾ ਹੈਗਾ, ਬਾਬਾ ਬਣ ਕੇ ਤੂੰ ਮੈਨੂੰ ਕੰਮ ਸਿਖਾ ਦੇ, ਫਿਰ ਮੈਂ ਰੋਜ਼ ਆਇਆ ਕਰੂੰ ਤੇਰੇ ਕੋਲੇ।
ਅੱਛਾ
ਹੈਂ ਜਿਵੇਂ ਤੂੰ ਕਿਹਾ ਕਰੇਂਗਾ ਮੈਂ ਉਵੇਂ ਹੀ ਕਰਿਆ ਕਰੂੰ।
ਅੱਛਾ ਠੀਕ ਹੈ, ਰੋਜ਼ ਆਇਆ ਕਰੇਗੀ।
ਹਾਂ ਪੱਕਾ ਰੋਜ਼।
ਲੈ ਕੇ ਲਿਆ ਬਣਿਆ ਪਿਆ ਕੰਮ।
ਮੇਰੇ ਬਾਬਾ ਨੱਕ ਚ ਖੁਰਕ ਹੋਈ ਜਾਂਦੀ ਹੈ।
ਉਹ ਮੈਂ ਕਰ ਜਾਣਾ ਸ਼ੌਰੀਏ ਨਾ।
ਉਹ ਕੀ ਹੋ ਗਿਆ?
ਚੂਹਾ ਕੱਢਦਾ ਨੱਕ ਚੋਂ ਮੇਰੇ।
ਓਏ ਚੂਹਾ ਕਿੱਥੋਂ ਕੱਢਦਾ, ਸਾਫ਼ ਕਰਦਾ।
ਹਾਂ, ਮੇਰਾ ਕੋਕਾ ਨਾ ਲਾ ਲਈ, ਮੈਨੂੰ ਪਤਾ ਹੈਗਾ, ਮੈਨੂੰ ਦੱਸਿਆ ਸੀ ਕਿਸੇ ਨੇ, ਕਹਿੰਦੇ ਜੇ ਬਗਾਨਾ ਬੰਦਾ ਹੋਵੇ ਉਹਨੂੰ ਹੱਥ ਨਾ ਲਾਉਣ ਦੇਵੇ, ਐ ਨਹੀਂ ਪਤਾ ਹੁੰਦਾ ਉਹ ਨੱਕ 'ਚ ਕੋਕਾ ਲਾ ਕੇ ਲੈ ਜੂ।
ਮੈਂ ਓਏ ਕੋਕਾ ਕਿੱਥੇ ਲਾਉਣਾ ਮੈਂ ਤਾਂ, ਲੈ ਮੈਂ ਸਾਫ਼ ਕਰਦਾ ਨਾ।
ਪਤਾ ਕਿੰਨਾ ਮਹਿੰਗਾ ਹੈਗਾ। ਨਾ ਹਾਂ, ਲੁੱਚਾਂਗਾ ਤੂੰ ਤਾਂ, ਗੱਲਾਂ ਦੇ ਹੱਥ ਲਾਉਣਾ।
ਓਏ ਲੁੱਚਾ ਕਿੱਥੋਂ ਤੈਨੂੰ ਸਿਖਾਉਣਾ?
ਤੂੰ ਤਾਂ ਗੱਲਾਂ ਤੇ ਹੱਥ ਲਾਉਣਾ ਮੇਰੇ, ਲੁੱਚਾਂਗਾ।
ਓਏ ਨਹੀਂ ਐ ਸਿੱਖੇਗੀ।
ਹਾਂ ਨਾ, ਮੈਂ ਮੈਂ ਮਾਰੂ ਕੁਛ ਚੱਕ ਕੇ ਤੇਰੇ।
ਓਏ ਮੇਰੀ ਗੱਲ ਤਾਂ ਸੁਣ ਲੈ ਸਿਧਰੀਏ।
ਸੱਚ
ਓਏ ਤਾਂ ਹੀ ਤਾਂ ਤੈਨੂੰ ਮੈਂ ਸਿਖਾਉਣਾ।
ਕੀ ਸਿਖਾਉਣਾ?
ਇਹਨਾਂ ਨੂੰ ਐ ਕਰ ਲੈ ਮਾੜੇ ਜੀ, ਐ ਸਿੱਟ ਲਿਆ ਕਰ।
ਆ ਕੋਲ ਬਾਲ ਮੈਂ ਕੀ ਕਰਾਂ, ਵੱਡੇ ਬਾਲ ਆ, ਬਾਹੇ ਨਹੀਂ ਜਾਂਦੇ ਮੈਂ ਤੋਂ।
ਹਾਂ, ਮੈਨੂੰ ਤਾਂ ਲੱਗਦਾ ਸੀ ਕਿ
ਹਾਂ, ਮੈਨੂੰ ਬਾਹਣੇ ਨਹੀਂ ਆਉਂਦੇ ਬਾਲੇ ਵੱਡੇ ਵੱਡੇ ਬਾਲ ਨੂੰ।
ਓਏ ਜੂਆਂ ਤਾਂ ਨਹੀਂ ਪੈ ਗਈਆਂ, ਐ ਕਰੀ ਜਾਂਦੀਆਂ।
ਹਾਂ, ਦੇਖੀ ਮਾੜਾ ਜਿਹਾ।
ਓਏ ਲੈ ਮੈਂ ਢੇਰਾ ਦੇਖ ਲੈਣਾ। ਹਾਂ, ਕਿਉਂ ਖੁਰਕੀ ਜਾਨੀ ਐ, ਦਵਾਈ ਲਾ ਦਾਂਗੇ।
ਖਾਜ ਹੁੰਦੀ ਆ, ਖਾਜ ਹੁੰਦੀ ਆ ਇੰਨੀ।
ਆ ਜਾਂਦੀ ਐ।
ਆ ਮੈਨੂੰ ਨੀ ਪਤਾ ਹੈਗਾ, ਤੂੰ ਮੇਰੇ ਹੱਥ ਲਾਉਣਾ ਜਾਣ ਜਾਣ ਕੇ।
ਓਏ ਮੇਰੀ ਗੱਲ ਸੁਣ, ਓਏ ਆ ਬੁੱਗੀ ਮੈਨੂੰ ਦੇ ਦੇ।
ਹਾਏ ਲੁੱਚਾ, ਹਾਏ ਬਾਬਾ ਲੁੱਚਾ।
ਓਏ ਫੇਰ ਹੀ ਸਿੱਖੇਂਗੀ।
ਹੈਂ, ਮੈਂ ਦਾਦੀ ਨੂੰ ਦੱਸਦੀ ਆ, ਮੈਂ ਜਾਨੀ ਆ ਘਰੇ, ਮੈਂ ਦਾਦੀ ਨੂੰ ਦੱਸੂਗੀ।
ਓਏ ਸੋਹਣੀ ਦੀ ਫੇਰ ਹੀ ਸਿੱਖੇਂਗੀ, ਨਹੀਂ ਤਾਂ ਸਿਖਾਉਣਾ।
ਮੈਂ ਨੀ, ਮੇਰਾ ਘਰ ਵਾਲਾ ਵੀ ਐਂ ਕਹਿੰਦਾ ਹੁੰਦਾ ਸੀ, ਬੁੱਗੀ ਦੇ ਦੇ। ਲੈ ਲੁੱਚੀਆਂ ਗੱਲਾਂ ਕਰਦਾ ਤੂੰ ਵੀ ਫਿਰ।
ਓਏ ਮੈਂ ਓਏ ਨਹੀਂ ਲੁੱਚਾ ਕੈਲਾ।
ਮੈਂ ਦੱਸੂ ਮੇਰੀ ਦਾਦੀ ਨੂੰ, ਮੈਂ ਦਾਦੀ ਨੂੰ ਦੱਸੂਗੀ।
ਓਏ ਮੇਰੀ ਗੱਲ ਤਾਂ ਸੁਣ ਲੈ, ਨਹੀਂ ਤਾਂ ਤੈਨੂੰ ਸਿਖਾਉਣਾ।
ਦੇਖੋ ਮੈਂ ਨੀ, ਤੂੰ ਤਾਂ ਲੁੱਚਾਂਗਾ। ਲੈ ਹੈਂ, ਬੁੱਗੀ ਮੰਗਦਾ ਮੈਂ ਤਾਂ।
ਓਏ ਸੋਹਣੀ ਦੀ ਕਿੱਥੇ?
ਆਈ ਮੇਰਾ ਘਰ ਵਾਲਾ ਮੰਗਦਾ ਹੁੰਦਾ ਸੀ, ਮੈਂ ਤਾਂ ਤਾਂ ਹੀ ਤਾਂ ਉੱਥੋਂ ਆ ਭੱਜੇ ਹੀ ਫਿਰ। ਫਿਰ ਮੇਰੀ ਸੱਸ ਨੇ ਵੀ ਮੈਨੂੰ ਕਿਹਾ ਸੀ, ਕਹਿੰਦੇ ਜਾਈ ਨਾ, ਕਹਿੰਦੇ ਕੋਈ ਨਾ, ਅੱਗੇ ਤੋਂ ਤੂੰ ਤਾਂ ਬੁੱਗੀ ਨੀ ਮੰਗਦਾ। ਮੈਂ ਕਿਹਾ ਇਹ ਤਾਂ ਰੋਜ਼ ਮੰਗਦਾ ਮੈਂ ਤਾਂ ਬੁੱਗੀਆਂ। ਮੈਂ ਨੀ।
ਓਏ ਨਹੀਂ ਸ਼ੇਰਾ, ਐ ਨਹੀਂ ਕਰਦੇ ਹੁੰਦੇ, ਮੈਂ ਤੈਨੂੰ ਸਿਖਾਈ ਜਾਂਦਾ ਕੰਮ।
ਹਾਂ ਲੈ ਮੈਨੂੰ ਨੀ ਪਤਾ ਹੈਗਾ, ਤੂੰ ਤਾਂ ਲੁੱਚਾਂਗਾ। ਜਦੋਂ ਤੂੰ ਬੁੱਗੀ ਮੰਗ ਲਈ ਮੇਰੇ ਤੋਂ, ਕੰਮ ਕੀ ਸਿਖਾਏਂਗਾ?
ਓਏ ਸੋਹਣੀ, ਜੇ ਮੈਂ ਤੈਨੂੰ ਸਿਖਾਉਂਗਾ ਤਾਂ ਕੈਲੇ ਨੂੰ ਭੋਰਾ ਮਿਲ ਜੂ ਤੈਨੂੰ।
ਹੈਂ, ਮੈਂ
ਸੁਣ ਹਾਂ,
ਮੈਂ ਐਂ ਕਹਿੰਦੀ ਸੀ ਕਿ ਬਾਬਾ ਕੰਮ ਦੱਸ ਦੇ ਕੀ ਸਿਖਾਉਣਾ ਗਾ।
ਓਏ ਦਾਲ ਬਣਾਉਣੀ ਨਾ ਸਿਖਾਵਾਂ?
ਦਾਲ ਤਾਂ ਮੂੰਗੀ ਤਾਂ ਹੈ ਨੀ ਫਿਰ,
ਓਏ ਮੂੰਗੀ ਤਾਂ ਗਾ ਧਰ ਲਾਂਗੇ, ਹੋਰ ਬਣਾਉਣੀ ਸਿਖਾ ਦਾਂਗੇ।
ਹੋਰ ਤਾਂ ਫਿਰ ਰਸੋਈ 'ਚ ਤਾਂ ਕੋਈ ਸਬਜ਼ੀ ਨਹੀਂ ਹੈਗੀ। ਝੂਠ ਬੋਲਦਾਗਾ ਤੂੰ ਤਾਂ ਊਈਂ।
ਓਏ ਹੱਥ ਫੜਾ ਹੱਥ, ਐ ਕਰਦੇ ਹੁੰਦੇ।
ਹੈਲੋ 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 ਬਾਬਾ, ਗੁੱਡ ਨਾਈਟ।
ਹਾਂ, ਗੁੱਡ ਨਾਈਟ ਕੈਲਾ। ਆ ਆ ਸਿੱਖ ਗਈ ਨਾ ਹੁਣ, ਐ ਕਹਿਣਾ ਮੈਂ।
ਚੰਗਾ। ਹਾਂ ਬਾਬਾ ਲੁੱਚਾ, ਬੁੱਗੀ ਲਏਗਾ ਤੂੰ ਮੇਰੀ?
ਓਏ ਸੋਹਣੀਏ, ਬੁੱਗੀ ਕਿੱਥੇ ਲੈਤੀ ਐ? ਨਹੀਂ ਤਾਂ ਤੈਨੂੰ ਹੈਲੋ ਬਾਈ ਸਿਖਾਉਣਾ।
ਬੁੱਗੀ ਨਹੀਂ ਲੈਂਦੇ ਹੁੰਦੇ ਕਿ ਗੰਦਾਂਗਾ ਤੂੰ ਤਾਂ।
ਓਏ ਬੁੱਗੀ ਕਿੱਥੇ ਲੈਤੀ ਐ?
ਹੂੰ, ਫਿਰ ਚੰਗਾ ਹੁਣ ਮੈਂ ਜਾਵਾਂ।
ਕਿੱਧਰ ਜਾਏਂਗੀ? ਕੰਮ ਤਾਂ ਸਿੱਖ ਲੈ।
ਹਾਂ, ਭੁੱਖ ਲੱਗੀ ਪਈ ਆ ਮੈਨੂੰ।
ਓਏ ਆ ਜਾ।
ਆ ਚਾਹ ਚ ਤਾਂ ਨੂਣ ਵੱਧ ਪਵਾਤਾ ਮੈਂ ਤਾਂ।
ਓਏ ਪੀ ਲੇਗੀ ਤਾਂ ਦੇਖ ਲੈ।
ਨੂਣ ਵਾਲੀ ਮੈਂ ਨਹੀਂ ਪੀਂਦੀ, ਹੋਰ ਕਰਕੇ ਲਿਆ ਕੇ ਦੇ, ਤੂੰ ਲਿਆ ਕਰਕੇ।
ਓ ਮੈਂ ਲਿਆਉਣਾ।
ਹਾਂ, ਤੂੰ ਬਣਾ ਕੇ ਲਿਆ, ਮੈਂ ਨਹੀਂ।
ਓਏ ਸੋਹਣੀ ਕੰਮ ਤਾਂ ਬਣਿਆ ਪਿਆ, ਕਹਿ ਲੈ ਇਹਦੀ ਪੋਤੀ ਨੂੰ ਰਗੜ ਦੇ,
ਹੈਂ, ਲੁੱਚਾ ਜਿਹਾ ਬਾਬਾ ਗਾ। ਹੂੰ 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 ਹਾਂ, ਮੈਂ ਨਹੀਂ ਜਾ, ਮੈਂ ਤਾਂ ਚਾਹ ਪੀ ਕੇ ਜਾਊਂਗੀ। ਆ ਬੈਠੀ ਆਂਗੀ।
ਰਗੜ ਦੇ, ਬਾਹਲੀ ਸੋਹਣੀ ਐ ਗਾਡਰ ਪੀਸ।
ਹੂੰ ਦੇਖੀ, ਐਂ ਕਰਕੇ ਮੈਂ ਗੱਡੀ ਚਲਾਉਂਗੀ ਚੱਪਲਾਂ ਦੀ, ਫਿਰ ਮੈਂ ਐਂ ਕਰੂੰਗੀ, ਫਿਰ ਮੈਂ ਇੱਧਰ ਨੂੰ ਜਾਊਂਗੀ, ਇੱਧਰ ਨੂੰ ਜਾਊਂਗੀ, ਫਿਰ ਮੈਂ ਉਹ ਕਮਰੇ 'ਚ ਵੜ ਜੂੰਗੀ ਐਂ ਕਰਕੇ। ਦੇਖੀ ਜੀ ਬਾਬਾ ਕਹੂਗਾ ਕਿੱਧਰ ਗਈ, ਮੈਂ ਉੱਥੇ ਅੰਦਰ ਲੁਕ ਜਾਂਦੀ ਹਾਂ।
ਓਏ ਮੇਰੇ ਕਿੱਧਰ ਵਾਗੀ ਓਏ ਸਿੱਧਰੀ ਜੀ, ਪਤਾ ਨਹੀਂ ਕਿੱਧਰ ਉੱਡ ਗਈ, ਉਹ ਕਿੱਧਰ ਵਾਂਗੀ ਓਏ? ਬਾਹਰ ਦੇਖਾਂ ਕਈਆਂ ਦੇ ਬਾਹਰ ਨਾ ਬਾਗੀ ਹੋਵੇ। ਉਹ ਕਹਿੰਦਿਆਂ ਕਿਤੇ ਹੋਰ ਹੀ ਨਾ ਪੱਟੀ ਮੇਸ ਹੋ ਜੇ, ਜਾ ਕੇ ਦੱਸ ਦੇ ਕਰਤਾਰੋ ਨੂੰ ਕਿ ਮੇਰੀ ਤਾਂ ਬੁੱਗੀ ਲੈਂਦਾ ਸੀ, ਕਿਤੇ ਬਣੀ ਬਣਾਈ ਕੰਜਰ ਦਿਆ ਖੇਚ ਪੈ ਜੇ ਇੱਜ਼ਤ।
ਬਾਬੇ ਨੂੰ ਪਤਾ ਹੀ ਨਹੀਂ ਲੱਗਿਆ ਬਾਬਾ ਬਾਹਰ ਆ ਗਿਆ। ਬਾਬੇ ਨੂੰ ਪਤਾ ਹੀ ਨਹੀਂ
ਓਏ ਸਹੁਰੀਆ ਕਿੱਥੇ ਜੇ ਬੋਲੀ ਜਾਂਦੀ ਐ ਕਿ ਮੇਰੇ ਕੰਨ ਵੱਜਦੇ ਐ? ਉਹ ਕਿ ਉਹ ਕਿਤੇ ਕਮਰੇ 'ਚ ਨਾ ਫਿਰਦੀ ਹੋਵੇ, ਉਹ ਤਾਂ ਹੀ ਤਾਂ ਕਹਿੰਦੀ ਐ ਕਰਤਾਰੋ ਸਿੱਧਰੀ ਐ।
ਲੱਗਿਆ। ਲੈ ਬਾਬੇ ਨੂੰ ਪਤਾ ਹੀ ਨਹੀਂ ਲੱਗਿਆ ਬਾਬਾ ਕਿੱਥੇ ਆ। ਮੈਂ ਲੁਕ ਜੂੰਗੀ ਜਦੋਂ ਆਊ। ਆ ਗਿਆ, ਆ ਗਿਆ।
ਓਏ ਕਿੱਥੇ ਐ ਕੰਜਰਿਓ? ਇੱਥੇ ਵੀ ਨਹੀਂ ਹੈਗੀ ਓਏ। ਓਏ ਪਤਾ ਨਹੀਂ ਕਿੱਧਰ ਟੱਪ ਗਈ ਕੰਜਰ ਦਿਆ, ਸਿੱਧਰੀ ਨਾਲ ਮੱਥਾ ਲਾ ਲਿਆ। ਓਏ ਸੌਰੀ ਦੀ ਕੀ ਕਰੀ ਜਾਨੀ ਐ?
ਬਾਬਾ ਡਰ ਗਿਆ, ਬਾਬਾ ਡਰ ਗਿਆ, ਡਰ ਗਿਆ, ਡਰ ਗਿਆ।
ਹਾਂ ਓਏ ਬਾਬਾ ਕਿੱਥੋਂ ਡਰਦਾ ਹੈ?
ਆਪਾਂ ਲੁਕਣ ਵਿੱਚ ਹੀ ਖੇਡੀਏ
ਓਏ ਲੋਕਣ ਵਿੱਚ ਹੀ ਖੇਡਾਂਗੇ।
ਬਾਬਾ। ਹਾਂ, ਚਾਹ ਲੈਂਦੀ ਦੇ ਦੇ ਹੈਂ।
ਆ ਫੜ ਚਾਹ।
ਮੈਂ ਨਾ ਉਹ ਤੇ ਅੰਦਰ ਕੋਈ ਆਉਂਦਾ ਸੀ ਇੱਥੇ ਬਾਹਰ, ਫਿਰ ਮੈਂ ਦੇਖ ਕੇ ਲੁਕ ਗਈ।
ਅੱਛਾ ਐ ਲੱਤਾਂ ਕਰ ਸਿਖਾਵਾਂ ਤੈਨੂੰ।
ਹੈਂ ਬਾਬਾ ਉਹ ਲੁੱਚਾ, ਹਾਂ ਮੈਨੂੰ ਨੀ ਪਤਾ, ਪਰੇ ਕਰ ਲੱਤਾਂ ਜੀਆਂ ਆਪਦੀਆਂ,
ਓਏ ਸਹੁਰੇ ਦੀਆਂ ਲੱਤਾਂ ਕਿਉਂ ਕਰਨਾ, ਨਾਲੇ ਤਾਂ ਕੰਮ ਸਿਖਾਉਣਾ।
ਪਰੇ ਭੱਜ ਲੁੱਚਾ।
ਓਏ ਨਹੀਂ ਲੱਚਾ, ਚਾਹ ਪੀ ਕੇ ਦੇਖ,
ਹਾਂ, ਬੜੀ ਸਵਾਦ ਆ ਬਾਬਾ।
ਸਵਾਦ ਆ ਨਾ?
ਹਾਂ, ਕਿੰਨੀ ਸਵਾਦ ਆ।
ਬਾਈ ਸਵਾਦ ਹੈ ਸਹੁਰੀ, ਨੂਣ ਹੀ ਪਾਤਾ ਤੂੰ ਤਾਂ।
ਮੈਨੂੰ ਕਿਹੜਾ ਫਿਰ ਪਤਾ ਸੀ, ਦੇਖੋ ਹੁਣ ਮੈਨੂੰ ਹਾਂ ਬੋਲਦਾ ਗਾ, ਮੈਨੂੰ ਹੁਣ ਪਤਾ, ਮੈਨੂੰ ਪਤਾ ਹੀ ਨਹੀਂ ਸੀ।
ਓਏ ਮੇਰੀ ਗੱਲ ਫੇਰ ਕੀ ਹੋ ਗਿਆ, ਪੀਣਾ ਹਾਂ।
ਚੰਗਾ ਹਾਂ ਬਾਬਾ, ਇੰਨੀ ਛੇਤੀ ਚਾਹ ਬਣਾ ਲਿਆ ਤੂੰ?
ਓਏ ਸਹੁਰੀ ਬਣਾਉਣੀ ਪੈਂਦੀ ਐ, ਤਜਰਬਾ ਕੱਲੇ ਨੂੰ।
ਹਾਂ ਬਾਬਾ, ਤੂੰ ਕਿੰਨਾ ਚੰਗਾ ਹੈ ਨਾ, ਮੇਰੇ ਵਾਸਤੇ ਚਾਹ ਬਣਾ ਲਈ ਹੈ ਨਾ ਤੂੰ। ਹੈਂ ਬਾਬਾ, ਤੂੰ ਡਰ ਗਿਆ ਸੀ ਸੱਚੀ?
ਓਏ ਮੈਂ ਕਿੱਥੋਂ ਡਰ ਗਿਆ?
ਹੂੰ।
ਓਏ ਮੈਂ ਤਾਂ ਮਹਾ ਕਿਤੇ ਘਰੇ ਨਾ ਬਾਗੀ ਹੋਵੇ।
ਨਹੀਂ, ਮੈਂ ਕੰਮ ਕਰਕੇ ਜਾਊਂ ਤੇਰਾ ਸਾਰਾ।
ਸਾਰਾ ਕੰਮ ਤਾਂ ਕਰਾਉਂਗੀ।
ਹਾਂ, ਮੇਰੀ ਦਾਦੀ ਨੇ ਕਿਹਾ ਸੀ, ਕਹਿੰਦੇ ਜਿਹੜਾ ਜਿਹੜਾ ਉਹਦਾ ਕੰਮ ਹੋਇਆ ਜਿਵੇਂ ਉਹਨੇ ਕਿਹਾ ਉਵੇਂ ਕਰਕੇ ਆਈ, ਨਹੀਂ ਮੈਨੂੰ ਕੁੱਟੂਗੀ ਫਿਰ ਉਹ। ਤੂੰ ਉਹਨੂੰ ਦੱਸੀ ਨਾ ਚੰਗਾ ਵੀ ਚਾਹ ਚ ਨੂਣ ਪਾਤਾ ਸੀਗਾ।
ਓਏ ਨਹੀਂ ਦੱਸਦਾ, ਕੈਲੇ ਨੂੰ ਕੀ ਲੋੜ ਪੈਂਦੀ ਐ? ਕੇਲੇ ਦਾ ਤਾਂ ਕੰਮ ਬਣਿਆ ਪਿਆ, ਕਿੱਥੇ ਗਲਿਆ ਵੇਰ ਕਿੱਥੇ ਕਿਰਿਆ ਵੇਰ।
ਬਾਬਾ ਚਾਹ ਹੋਰ ਦੇ ਦੇ।
ਓਏ ਨਾ ਪੀਣਾ ਹੀ ਪੀ ਲੈ।
ਹੂੰ ਹੋ ਦੇ ਥੋੜੀ ਜੀ।
ਓਏ ਨਾ ਓਏ ਲੈ ਸਾਰੀ ਪੀ ਲੈ।
ਲੈ ਅੰਦਰ ਕਿ ਜੂਠੀ ਪਾਤੀ, ਮੈਂ ਨਹੀਂ ਪੀਂਦੀ।
ਓਏ ਜੂਠੀ ਕਿੱਥੇ ਐ, ਸੁੱਚੀ ਐ, ਗਲਾਸ ਭਰਾ ਪਿਆ ਸੀ।
ਤੂੰ ਆਪਦੇ ਜੂਠੀ ਦਿੱਤੀ ਆ, ਮੈਂ ਨਹੀਂ ਪੀਂਦੀ ਹੈਗੀ।
ਓ ਮੈਨੂੰ ਪੋਲ ਪੀਣਾ ਪਹਿਲਾਂ ਮੈਂ।
ਹਾਂ ਮੈਂ ਨਹੀਂ, ਮੇਰਾ ਘਰ ਵਾਲਾ ਵੀ ਨਹੀਂ ਕਰਦਾ ਹੁੰਦਾ ਸੀ, ਆਂਦੀ ਜੂਠੀ ਚੀਜ਼ ਖਵਾਉਂਦਾ ਸੀ। ਮੈਂ ਤਾਂ ਵੀ ਨਹੀਂ ਖਾਂਦੀ ਕਿਸੇ ਦੀ ਜੂਠੀ ਚੀਜ਼, ਮੈਂ ਤਾਂ ਕਦੇ ਦਾਦੀ ਦੀ ਜੂਠੀ ਨਹੀਂ ਖਾਧੀ।
ਲੈ ਇੰਨੀ ਕੁ ਪੀ ਲੈ ਫੇਰ ਹੀ ਸਿੱਖੇਂਗੀ।
ਮੈਂ ਨਹੀਂ ਪੀਂਦੀ, ਜੂਠੀ ਆ ਤੇਰੀ, ਮੈਂ ਨਹੀਂ ਖਾਂਦੀ।
ਓਏ ਪੀ ਲੈ, ਓਏ ਪੀ ਲੈ ਸ਼ੇਰਾ, ਪੀ ਲੈ ਪੀ ਲੈ, ਓ ਲੈ ਮੇਰਾ ਸ਼ੇਰ।
ਨਹੀਂ ਨਹੀਂ ਨਾ ਜੂਠੀ ਮਾਂ ਕਾ ਤਾਂ ਫਿਰ ਮੈਂ ਜੂਠੀ ਬੜਾ ਛਾਣਾਗਾ। ਹਾਂ
ਓਏ ਸੌਰੀ ਦੀ ਪੀ ਲੈ ਨੀ, ਦੋ ਤੁਪਕੇ ਚਾਹ ਦੇ ਸੀ।
ਐਂ ਕਹਿ ਹੁਣ ਬਾਬਾ, ਐਂ ਕਹਿ ਮੈਨੂੰ ਦੋ ਪਰੌਠੇ ਬਣਾ ਦੇ।
ਪਰੌਂਠੇ ਤੈਨੂੰ ਮੈਂ ਸਿਖਿਆ ਨਾ ਨਾ, ਨਾਲੇ ਮੇਰੇ ਬਗਾਨੀ ਹੱਥ ਮੱਚਣੀ ਨਹੀਂ ਦਿੰਦੇ।
ਨਹੀਂ ਮੈਂ ਮੇਰੇ ਹੱਥ ਮੱਚ ਜਾਂਦੇ ਹੈਗੇ ਦੇਖੀ। ਹਾਂ ਮੈਂ ਨਹੀਂ ਜਾ, ਤੂੰ ਮੈਨੂੰ ਪਰੌਂਠੇ ਬਣਾ ਕੇ ਲਿਆ ਕੇ ਦੇ, ਉਹਨੇ ਮੈਂ ਨਾ ਇੱਥੇ ਪੈਣੀ ਆ।
ਓਏ ਚੱਲ ਤੂੰ ਪੈ, ਮੈਂ ਲਿਆਉਣਾ ਫਿਰ, ਲਿਆਉਣਾ ਪੈ ਜਾ, ਚੱਕ ਕੇ ਪਾਵਾਂ।
ਹੈਂ ਪਰੌਂਠੇ ਲਾ ਦੇਂਗਾ ਮੈਨੂੰ? ਲੈ ਤੇਰਾ ਕੀ ਤੇਰਾ ਕੀ ਪਤਾ ਹੈਗਾ, ਮੇਰਾ ਗਲ ਨੱਪ ਦੇ ਫਿਰ।
ਓਏ ਤੇ
ਪਰੌਂਠੇ ਲਿਆ ਦੇ ਪਾ ਕੇ, ਭੁੱਖ ਲੱਗੀ ਪਈ ਆ ਮੈਨੂੰ ਨੀ।
ਓਏ ਪਰੌਂਠੇ ਤਾਂ ਲਿਆ ਨਾ ਸਹੁਰੀਏ।
ਹੂੰ
ਮੇਰੀ ਗੱਲ ਸੁਣ,
ਇੱਧਰ ਨੂੰ ਹੋ ਨਾ, ਮੋਢਾ ਜਿਹਾ ਲਾਈ ਇਹਨਾਂ ਨਾਲ।
ਓਏ ਇੱਧਰ ਹੀ ਆ, ਉਹੀ ਤਾਂ ਗੱਲ ਐ, ਸਿੱਧਰੀ ਐ ਜਮੀ ਕੰਜਰ ਦਿਆ।
ਹੂੰ ਮੈਂ ਨਹੀਂ ਜਾ, ਮੇਰੇ ਨਾਲ ਮੋਢਾ ਲਾ ਕੇ ਨਾ ਬੈਠ। ਹੋਰ ਲੈ ਆਏ ਨਹੀਂ ਹੈਗਾ ਵੀ ਤਾਂ ਹਾਂ ਬਹਿ ਜੀ, ਥੱਲੇ ਬਹਿ ਜਾਂਦਾ ਵਾ ਮੋਢਾ ਲਾ ਕੇ।
ਉਹ ਮੇਰੀ ਗੱਲ ਸੁਣ, ਤੂੰ ਜਦਾ ਖਾਇਆ ਈ ਚੀਜੀ, ਇੱਕ ਗੱਲ ਸੁਣ,
ਹਾਂ ਚੀਜੀ, ਹਾਂ ਚੀਜੀ ਖਾ ਲੂੰ ਮੈਂ ਚੱਲ।
ਚੀਜੀ ਖਾਏਂਗੀ?
ਹੋਰ ਮੇਰੇ ਕੋਲ ਪੈਸੇ ਨਹੀਂ।
ਓਏ ਪੈਸੇ ਤਾਂ ਮੈਂ ਦੇ ਦੂੰ।
ਸੱਚੀ ਦਸ ਰੁਪਏ ਦੇ ਦੇਗਾ?
ਹਾਂ ਓਏ ਦਸ ਦੇ ਵੀ ਪੰਜਾਹ ਲੈ ਲਈ, ਮੇਰਾ ਕੰਮ ਕੱਢਣਾ ਪਊ ਉੱਥੇ।
ਜਾ ਹਾਏ
ਹਾਂ ਉਧਰਲੇ ਕਮਰੇ 'ਚ ਕਿਸੇ ਕੋਲੇ ਦੱਸੀ ਨਾ।
ਨਾ ਸੌਂ ਲੱਗੇ ਮੇਰੀ ਦਾਦੀ ਦੀ, ਹਾਂ ਤੇਰੀ ਵੀ ਸੌਂ ਹੈ।
ਹਾਂ ਓਏ ਨਾ
ਮੈਂ ਨਹੀਂ, ਮੈਂ ਕਿਸੇ ਨੂੰ ਨਹੀਂ ਦੱਸਦੀ ਹੈਗੀ। ਫਿਰ ਮੈਨੂੰ ਪੰਜਾਹ ਰੁਪਏ ਦੇ ਦੇ ਤੂੰ।
ਪੰਜਾਹ ਰੁਪਈਏ ਦੇਊਂ, ਪੰਜਾਹ।
ਸੱਚੀ ਮੈਂ ਜਿਹੜਾ ਕੰਮ ਕਹੇਗਾ ਮੈਂ ਉਹੀ ਕਰੂੰਗੀ।
ਹਾਂ
ਮੇਰੀ ਦਾਦੀ ਨੇ ਵੀ ਮੈਨੂੰ ਕਿਹਾ ਸੀ, ਕਹਿੰਦੀ ਜਿਹੜਾ ਕਹਿੰਦੇ ਬਾਬੇ ਨੇ ਕੰਮ ਕਹਿਤਾ ਸਾਰਾ ਕੰਮ ਕਰਕੇ ਆਈ। ਹਾਂ ਜਿਵੇਂ ਜਿਵੇਂ ਕਹੂਗਾ ਉਹ ਮੈਂ ਕਰਦੀ, ਜਿਵੇਂ ਤੂੰ ਕਹੇਗਾ ਬਾਬਾ ਮੈਂ ਉਵੇਂ ਕਰੂੰਗੀ।
ਠੀਕ ਹੈ।
ਚੰਗਾ ਹਾਂ ਫੇ ਬਾਬਾ ਫਿਰ ਮੈਨੂੰ ਐਂ ਦੱਸ, ਫਿਰ ਮੈਨੂੰ ਕੰਮ ਕੀ ਕਰਨਾ ਪਊਗਾ?
ਓਏ ਇਹੀ ਤਾਂ ਭਾਲਦਾ ਸੀ ਕੈਲਾ ਕੰਮ, ਮੈਂ ਤੈਨੂੰ ਉਧਰ ਜਾ ਕੇ ਦੱਸੂ ਸ਼ੇਰਾ।
ਆ ਬਾਬਾ ਉਹ ਤੂੰ ਤਾਂ ਲੁੱਚਾ ਜਿਹਾ ਲੱਗਦਾਗਾ।
ਓਏ ਆ ਚੱਲੀਏ ਉਧਰ।
ਹੈਂ ਬਾਬਾ ਉਹ ਫਿਰ ਆ ਵੀ ਕਮਰਾ
ਓਏ ਕੰਮ ਸਿਖਾਉਂਗਾ, ਓਏ ਉੱਥੇ ਵੱਧ ਸਿਖਾਉਣਾ ਪਊ ਕੰਮ।
ਨਹੀਂ, ਫਿਰ ਉਹ ਕਮਰੇ 'ਚ ਜਾਣ ਨੂੰ ਆ ਵੀ ਕਮਰਾ ਹੀ ਆ।
ਓਏ ਕਮਰਾ ਤਾਂ ਹੈਗਾ ਉਹ ਵੱਡਾ।
ਆ ਫਿਰ ਤੇਰੇ ਕੋਲ ਪੈਸੇ ਕਿੱਥੇ ਨੇ?
ਓਏ ਪੈਸੇ ਤੈਨੂੰ ਮੈਂ ਦੇ ਦੂੰ, ਚੀਜੀ ਖਾਇਆ ਹੀ।
ਤੇਰਾ ਕੀ ਪਤਾ ਮੈਂ ਕੋਲ ਮੁੱਕਰ ਜੇ।
ਓਏ ਨਹੀਂ ਮੁੱਕਰਦਾ।
ਮੈਨੂੰ ਨੀ ਪਤਾ, ਮੈਨੂੰ ਤਾਂ ਪਹਿਲਾਂ ਪੈਸੇ ਦੇ।
ਓਏ ਪਹਿਲਾਂ ਦੇ ਦੂੰ, ਕੋਈ ਨੀ, ਤੂੰ ਮੰਗਤਾ ਚੱਲ।
ਤੇਰੇ ਕੋਲ ਹੈ ਹੀ ਨਹੀਂ, ਝੂਠ ਬੋਲਦਾ।
ਓਏ ਹੈਗੇ ਆ ਸੋਹਣੀਏ, ਬਟੂਆ ਉੱਥੇ ਪਿਆ।
ਮੈਨੂੰ ਨੀ ਪਤਾ ਹੈਗਾ ਤੇਰੇ ਕੋਲੇ ਗੱਪ ਮਾਰਦਾ।
ਓਏ ਹੈਗੇ ਆ,
ਫਿਰ ਬਟੂਆ ਲਿਆ, ਫਿਰ ਬਟੂਆ ਤੇਰਾ ਕਿੱਥੇ ਆ?
ਓਏ ਹੈਗੇ ਆ, ਓਏ ਆ ਸੇ ਸੋਹਣੀਏ।
ਅੱਛਾ ਹਾਏ, ਕਿੰਨੇ ਭਰੇ ਹੋਏ ਆ ਪੈਸੇ। ਫਿਰ ਮੈਨੂੰ ਤਾਂ ਤੂੰ ਕਹਿੰਦਾ ਪੰਜਾਹ ਹੀ ਇਹ ਇਹ ਤਾਂ ਦੋ ਸੌ ਦਾ।
ਓਏ ਆ ਸੀ ਵੱਡਾ ਨੋਟ ਲੈ ਲਈ।
ਚੱਲ ਕੋਈ ਨਹੀਂ, ਮੈਂ ਨਾ ਬਾਹਲੀ ਇਮਾਨਦਾਰ ਆ, ਮੈਂ ਕਰੂੰਗੀ, ਜਦੋਂ ਮੈਂ ਫੇਰ ਆਈ ਨਾ ਤੈਨੂੰ ਮੈਂ ਡੇਢ ਸੌ ਮੋੜ ਦੂੰਗੀ।
ਹਾਂ
ਚੰਗਾ,
ਓਏ ਨਾ ਕੋਈ ਗੱਲ ਨਹੀਂ, ਤੂੰ ਚੀਜ਼ੀ ਖਾ ਲਈ ਸਾਰਿਆਂ ਦੀ, ਹੋਰ ਕਿਸੇ ਕੋਲ ਦੱਸੀ ਨਾ ਵੀਹ ਰੁਪਈਏ ਦਿੱਤੇ ਸੀ ਕੈਲੇ ਨੇ।
ਦੋ ਸੌ ਦੀ? ਨਹੀਂ, ਲੈ ਮੈਂ ਨਹੀਂ ਦੱਸਦੀ ਕਿਸੇ ਨੂੰ।
ਓਏ ਕਰਤਾਰੋਂ ਨੂੰ ਵੀ ਨਾ ਦੱਸਦੀ, ਤੇਰੀ ਮੰਮੀ ਨੂੰ।
ਹਾਂ, ਨਹੀਂ, ਦਾਦੀ ਨੂੰ ਕੋ ਦੱਸੂੰਗੀ? ਦਾਦੀ ਤਾਂ ਮੇਰੀ ਬਾਹਲੀ ਲੁੱਚੀ ਆ ਗਈ।
ਹਾਂ ਹਾਂ
ਦਾਦੀ ਤਾਂ ਨਾ ਉਹ ਜੋ ਮੈਨੂੰ ਕੋਈ ਪੈਸੇ ਦੇ ਦੇ ਅਹ ਲੁਕੋ ਲੈਂਦੇ ਹੈਗੇ, ਫਿਰ ਮੈਨੂੰ ਦਿੰਦੀ ਨਹੀਂ ਹੁੰਦੀ। ਜੇ ਮੈਂ ਕਹਿੰਦਾ ਮੈਨੂੰ ਕੁਛ ਲਿਆ ਦੇ ਤਾਂ ਵੀ ਨੀ ਲਿਆ ਕੇ ਦਿੰਦੀ ਹੈਗੀ, ਕਹਿੰਦੇ ਬੱਚ ਕੀ ਕਰਨਾ।
ਹਾਂ ਮੇਰਾ ਸ਼ੇਰ।
ਨਾਲੇ ਤਾਂ ਮੈਂ ਨਾ ਇਹ ਨਾ ਚੂੜੀਆਂ ਲਿਆਉਂਗੀ, ਇੱਕ ਮੈਂ ਨਾ ਕਾਂਟੇ ਲੈ ਕੇ ਆਉਂਗੀ ਤੇ ਇੱਕ ਨਾ ਉਹ ਲੈ ਕੇ ਆਉਂਗੀ ਮੈਂ ਗੋਰੀ ਹੋਣ ਵਾਸਤੇ ਕਰੀਮ ਹੈ, ਫਿਰ ਮੈਂ ਗੋਰੀ ਗੋਰੀ ਹੋ ਜਾਊਂਗੀ ਹੈ।
ਹਾਂ ਕਰੀਮ ਤਾਂ ਕੱਲੇ ਹੀ ਲਾ ਦੂੰਗਾ, ਮੁੱਢ ਖੁੱਡ ਨਾ ਮੱਥਾ ਲਾ ਰੱਖਿਆ ਸੀ ਕੈਲਿਆਂ ਅੱਲਣ ਮਟਿਆਰ ਦਾ ਕੋਈ।
ਹਾਂ ਹਾਂ, ਫਿਰ ਹੁਣ ਮੈਂ ਐਂ ਕਰ ਦੂੰ। ਹਾਂ, ਮੇਰੀ ਦਾਦੀ ਨਾ ਐਂ ਕਰਕੇ ਚੁੰਨੀ ਲੜ ਬੰਨਦੀ ਹੁੰਦੀ ਆ, ਮੈਂ ਚੁੰਨੀ ਦੇ ਲੜ ਬੰਨ ਲੈਣੀ ਆ।
ਓਏ ਸੋਹਣੀਏ ਬੰਨ ਲੈ, ਕੁੱਟ ਕੇ ਬੰਨ ਲਈ ਕਿਤੇ ਖੁੱਲ ਜਾਣ।
ਹਾਂ, ਐਂ ਲੈ, ਐਂ ਕਿਵੇਂ ਖੁੱਲ ਜਾਣਗੇ? ਐਂ ਕਰਕੇ ਐਂ ਮੇਰੀ ਦਾਦੀ ਨਾ ਗੰਢ ਦੇ ਲੈਂਦੀ ਹੁੰਦੀ ਆ, ਫਿਰ ਖੁੱਲਦੇ ਨਹੀਂ ਹੁੰਦੇ ਹੈਗੇ।
ਓਏ ਉਹ ਪੁਰਾਣੀਆਂ ਬੁੜੀਆਂ ਹੀ ਦਿੰਦੀਆਂ ਹੁੰਦੀਆਂ।
ਹਾਂ, ਲੈ ਹੁਣ ਐਂ ਥੋੜੇ ਕੋਲ ਨਾ ਮੇਰੀ ਦਾਦੀ ਨੂੰ ਪਤਾ ਲੱਗੇ, ਮੈਂ ਕਰਕੇ ਐਂ ਲੁਕੋ ਕੇ ਲੈ ਜਾਊਂਗੀ ਘਰੇ।
ਓਏ ਆ ਚੱਲੀਏ, ਕੰਮ ਦੱਸਾਂ।
ਹੂੰ, ਕਿੱਥੇ? ਆ ਕਿਹੜਾ ਕੰਮ?
ਓਏ ਉਹ ਕਮਰੇ 'ਚ ਚੱਲਦੇ ਉੱਧਰ।
ਅਹ, ਫਿਰ ਆ ਪੈਸੇ ਤਾਂ ਨਹੀਂ ਮੈਂ ਤੋਂ ਲੈਂਦਾ ਹੁਣ?
ਓਏ ਨਹੀਂ ਲੈਂਦਾ।
ਪੱਕਾ?
ਟੌਫੀ ਖਾਏ, ਟੌਫੀ ਮੈਂਗੋ ਫਲੂਟੀ।
ਨਹੀਂ, ਮੈਂ ਟੋਪੀ ਨਹੀਂ ਖਾਂਦੀ, ਟੋਪੀਆਂ ਨਾਲ ਤਾਂ ਨਾ ਦੰਦ ਖਰਾਬ ਹੋ ਜਾਂਦੇ ਆ।
ਉਹ ਉਹ ਮੈਂਗੋ ਚੂਸ ਲਈ ਮੈਂਗੋ।
ਮੈਂ ਤਾਂ ਨਾ ਨਹੀਂ, ਉਹ ਲੋਲੀਪੌਪ, ਹਾਂ, ਉਹ ਖਾਣੀ ਹੁੰਨੀ ਆ ਮੈਂ।
ਆ ਓਏ ਨਾਨੀ ਪੋਪ ਤਾਂ ਮਿਲ ਜੂ, ਉਧਰਲੇ ਕਮਰੇ 'ਚ ਲੋਲੀਪੌਪ ਬਥੇਰੇ ਐ।
ਸੱਚੀ ਬਾਬਾ?
ਹੋਰ ਬਾਹਲੇ ਪਏ ਆ ਉੱਥੇ ਤਾਂ ਲਿਆਂਦੇ ਜਵਾਕਾਂ ਜਿਹੇ ਨੇ।
ਕਮਰੇ ਚ ਲੋਲੀਪੌਪ ਨੇ? ਅੱਛਾ, ਫਿਰ ਤਾਂ ਮੈਨੂੰ ਦੱਸਿਆ ਨੀ ਹੈਗਾ।
ਹਾਂ
ਮੈਨੂੰ ਕਿੰਨਾ ਚਿਰ ਦੀ ਭੁੱਖ ਲੱਗੀ ਹੋਈ ਆ, ਫਿਰ ਮੈਂ ਉਹੀ ਲੈ ਲੈਂਦੀ।
ਓਏ ਆ ਜਾ, ਭੁੱਖ ਬੁਝਾਵਾਂ, ਆ ਜਾ।
ਹੈਂ? ਉਹ ਮੈਂ ਨਹੀਂ ਜਾਂਦੀ ਹੈਗੀ, ਮੈਂ ਤਾਂ ਨਾ ਉਹ ਆ, ਅਹ, ਦੇਖੀ ਚਾਹ ਪੀ ਕੇ ਮੇਰਾ ਢਿੱਡ ਜਾ ਹੋਰੀ ਹੋਰੀ ਆਉਣ ਲੱਗ ਗਿਆ।
ਓਏ ਸੋਹਣੀ, ਓਏ ਸਿਰ ਦੁਖਣ ਲਾਤਾ।
ਚਾਹ ਚ ਕੀ ਪਾਇਆ ਤੂੰ?
ਓਏ ਕੁਛ ਨਹੀਂ ਪਾਇਆ, ਆ ਜਾ।
ਹੈਂ? ਚਾਹ ਚ ਕੁਛ ਪਾਇਆ ਹੋਊਗਾ।
ਓਏ ਨਹੀਂ ਪਾਇਆ, ਖੜੀ ਹੋ ਜਾ ਹੁਣ।
ਅਹ, ਮੈਂ ਕਿਵੇਂ ਖੜੀ ਹੋਵਾਂ
ਓਏ ਖੜੀ ਤਾਂ ਮੈਂ ਕਰ ਲੂੰ।
ਬਾਬਾ?
ਆ ਲੈ ਮੇਰਾ ਸ਼ੇਰ।
ਏ ਆ, ਜ਼ੋਰ ਲਾ ਕੇ ਬਾਬਾ।
ਓਏ ਜ਼ੋਰ ਮੈਨੂੰ ਨਾ ਸਿੱਟਦੀ।
ਏ, ਆ, ਆ, ਬਾਬਾ ਆ, ਜ਼ੋਰ ਲਾ ਕੇ ਖੜੀ ਕਰ।
ਓ ਓਏ ਸੋਹਣੀਏ ਮੈਨੂੰ ਸ- ਓਏ ਲੈ।
ਹਾਏ ਬਾਬਾ ਲੁੱਚਾ, ਓ ਬਾਬਾ ਲੁੱਚਾ, ਹਾਏ ਹਾਏ, ਮੇਰੀ ਛਾਤੀ ਤੇ ਹੱਥ ਲਾਤਾ।
ਓਏ ਲੁੱਚਾ ਕਿੱਥੇ ਆ?
ਹਾਏ ਲੁੱਚਾ, ਮੇਰੀ ਦਾਦੀ ਨੇ ਕਿਹਾ ਸੀਗਾ ਜਿਹੜਾ ਇੱਥੇ ਹੱਥ ਲਾਉਂਦਾ ਹੁੰਦਾ ਉਹ ਲੁੱਚਾ ਹੁੰਦਾ।
ਓਏ ਨਹੀਂ ਲੁੱਚਾ।
ਚੱਲ ਆ ਜਾ ਫਿਰ। ਹੈਂ, ਅਹ ਦੇਖੀ ਉਹ ਮੈਨੂੰ ਕਵੇਲਾ ਹੋ ਜਾਊਗਾ, ਫਿਰ ਮੇਰੀ ਦਾਦੀ ਬੋਲੂਗੀ।
ਓਏ ਆ ਜਾ। ਓਏ ਕਵੇਲਾ ਤਾਂ ਮੈਨੂੰ ਹੋ ਜਾਊਗਾ ਕੰਜਰ ਦਿਓ।
ਲੈ ਫਿਰ ਇੱਥੇ ਲੋਲੀਪੌਪ ਹੈਗੇ ਆ।
ਓਏ ਓਏ ਲੋਲੀਪੌਪ ਦੇਵਾਂਗੇ।
ਹੈਂ, ਆ ਜਾ ਫਿਰ। ਕਿੱਥੇ ਨੇ ਬਾਬਾ?
ਲੋਲੀਪੌਪ ਬੈੱਡਾਂ ਤੇ ਪਏ ਆ, ਉੱਥੇ ਚੱਲ।
ਬੈਠਾ ਤੇ ਹਾਂ, ਆ ਜਾ, ਭੱਜ ਕੇ ਆ ਜਾ।
ਹਾਂ ਆਹ
ਆ ਵੇਗੀ ਬਾਬਾ, ਲੋਲੀਪੌਪ ਲਿਆ।
ਐ ਪਈਆ ਐ।
ਹੈ?
ਐ ਪਏ।
ਮੈਂ ਕਾ ਲੋਲੀਪੌਪ ਲਊਂਗੀ।
ਓਏ ਚੂਛਣਾ ਪਊ ਲੋਲੀਪੌਪ, ਫੇਰ ਹੀ ਖਾਏਗੀ।
ਫਿਰ ਮੈਂ ਨਹੀਂ ਆਈ, ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਦੇ।
ਓਏ ਪੈ ਜਾ, ਪੈ ਕੇ ਤਾਂ ਦੇਖ।
ਮੈਂ ਨਹੀਂ, ਮੈਨੂੰ ਇੱਥੇ ਦੇ ਪਹਿਲਾਂ ਲੋਲੀਪੌਪ ਦੇ।
ਓਏ ਲੋਲੀਪੌਪ ਪੈ ਜਾ।
ਹੈਂ, ਦੇਖੇ ਮੈਂ ਨਹੀਂ, ਹਾਂ, ਮੈਨੂੰ ਨਹੀਂ ਪਤਾ ਹੈਗਾ।
ਓਏ ਲੈ ਫੇਰ।